ਦਿਨ 11ਵਾਂ ਜ਼ਿੰਦਗੀ 'ਚ ਸਾਹਮ੍ਹ ਸਾਹਮ ਰੱਖੋ ਨਿੰਮ ਵਰਗੇ ਯਾਰਾਂ ਨੂੰ ਜਿਹੜੇ ਮਿੱਠੇ ਭਾਵੇਂ ਨਹੀਂ ਹੁੰਦੇ ਪਰ ਲੋੜ ਪੈਣ ਤੇ ਕੰਮ ਕੌੜੀ ਦਵਾਈ ਵਾਂਗ ਆਉਂਦੇ ਨੇ ਫੂਕ ਮਾਰ ਕੇ ਮੋਮਬਤੀ ਦਾ ਬੁਝਾਈ ਜਾ ਸਕਦੀ ਹੈ ਅਰਗਬੱਤੀ ਨਹੀਂ ਕੇਸਰ ਨੂੰ ਅੱਜ ਪਿੰਡ ਦੇ ਯਾਰ ਬੇਲੀ ਬਹੁਤ ਯਾਦ ਆ ਰਹੇ ਸਨ ਦਿਲ ਦੀ ਗੱਲ ਸਾਂਝੀ ਕਰਦੇ ਉਸਨੇ ਫਕੀਰ ਨੂੰ ਕਿਹਾ ਆਉਣ ਤੋਂ ਕੁਝ ਦਿਨ ਪਹਿਲਾਂ ਮੈਂ ਆਪਣੇ ਇੱਕ ਦੋਸਤ ਨਾਲ ਲੜ ਪਿਆ ਸੀ ਅਸੀਂ ਬੋਲਣੋਂ ਵੀ ਹਟ ਗਏ ਹੁਣ ਮੈਨੂੰ ਪਛਤਾਵਾ ਹੋ ਰਿਹਾ ਹੈ ਚਿੰਤਾ ਨਗਰ ਉਹ ਵੀ ਤੇਰੇ ਬਾਰੇ ਇਹੋ ਹੀ ਸੋਚਦਾ ਹੋਣਾ ਜੋ ਹੁਣ ਤੂੰ ਸੋਚ ਰਹੀ ਆ ਤਾਂ ਹੀ ਤੈਨੂੰ ਉਸ ਦੀ ਯਾਦ ਆ ਰਹੀ ਹੈ ਕਹਿੰਦੇ ਨੇ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ ਫਕੀਰ ਨੇ ਆਪਣੀ ਮਾਲਾ ਜੇਬ ਚ ਪਾਉਂਦਿਆਂ ਕਿਹਾ ਇੱਕ ਵਾਰ ਦੋ ਦੋਸਤ ਪਿੰਡੋਂ ਬਾਹਰ ਵਾਰ ਰਹਿੰਦੇ ਸਨ ਖੇਤਾਂ ਦੀ ਵੱਟ ਸਾਂਝੀ ਸੀ ਦੋਵਾਂ ਦੇ ਘਰ ਵੀ ਖੇਤਾਂ ਵਿੱਚ ਨੇੜੇ-ਨੇੜੇ ਸਨ ਰੋਜ਼ ਆਉਣ ਜਾਣ ਬਣਿਆ ਰਹਿੰਦਾ ਇੱਕ ਦਿਨ ਦੋਵਾਂ ਵਿੱਚ ਝਗੜਾ ਹੋ ਗਿਆ ਗੱਲ ਵੀ ਕੋਈ ਖਾਸ ਨਹੀਂ ਸੀ ਹੋਈ ਪਰ ਦੋਵੇਂ ਬੋਲਣੋਂ हट ਗਏ ਇਗਨੇ ਸਾਂਜੀਵਟ ਦੇ ਨਾਲ ਨਾਲ ਇੱਕ ਵੱਡੀ ਖਾਈ ਪੁੱਟ ਕੇ ਪਾਣੀ ਪਰ ਦਿੱਤਾ ਹੁਣ ਆਉਣਾ ਜਾਣਾ ਵੀ ਬੰਦ ਹੋ ਗਿਆ ਸੀ ਦੂਸਰਾ ਦੋਸਤ ਉਦਾਸ ਵੀ ਸੀ ਤੇ ਖਾਈ ਪੁੱਟਣ ਕਰਕੇ ਨਾਰਾਜ਼ ਵੀ ਬਦਲਾ ਲੈਣ ਲਈ ਉਸਨੇ ਖਾਈ ਦੇ ਆਪਣੇ ਪਾਸੇ ਕੰਧ ਕੱਢਣ ਬਾਰੇ ਸੋਚਿਆ ਪਿੰਡੋਂ ਮਿਸਤਰੀ ਨੂੰ ਬੁਲਾ ਲਿਆ ਮਿਸਤਰੀ ਨੇ ਆਪਣਾ ਮੁੰਡਾ ਸਾਰੇ ਔਜ਼ਾਰ ਦੇ ਕੇ ਭੇਜ ਦਿੱਤਾ ਨਾਰਾਜ਼ ਦੋਸਤ ਮੁੰਡੇ ਨੂੰ ਕੰਧ ਬਾਰੇ ਸਮਝਾ ਕੇ ਆਪ ਸ਼ਹਿਰ ਕਿਸੇ ਕੰਮ ਚਲਾ ਗਿਆ ਉਹ ਵਾਪਸ ਆ ਕੇ ਵੇਖਦਾ ਹੈ ਕਿ ਉਸ ਮੁੰਡੇ ਨੇ ਕੰਧ ਦੀ ਜਗ੍ਹਾ ਖਾਇਦੇ ਉੱਪਰ ਸੋਨਾ ਪੁਲ ਬਣਾ ਦਿੱਤਾ ਉਸ ਦਾ ਗਵੰਡੀ ਪੁਲ ਤੋਂ ਦੌੜ ਕੇ ਆਇਆ ਤੇ ਉਸਨੇ ਜੱਫੀ ਪਾ ਕੇ ਕਹਿਣ ਲੱਗਾ ਯਾਰ ਗਲਤੀ ਮੇਰੀ ਐ ਮੈਨੂੰ ਖਾਈ ਨਹੀਂ ਸੀ ਬੁਟਣੀ ਚਾਹੀਦੀ ਸਾਨੂੰ ਇਸ ਮੁੰਡੇ ਦਾ ਧੰਨਵਾਦ ਕਰਨਾ ਚਾਹੀਦਾ ਹੈ ਖੁਸ਼ ਹੋ ਕੇ ਪਹਿਲੇ ਦੋਸਤ ਨੇ ਕਿਹਾ ਮੁੰਡੇ ਨੂੰ ਕੰਮ ਦੇ ਪੈਸੇ ਦੇ ਕੇ ਉਸਨੇ ਕਿਹਾ ਹੁਣ ਤੂੰ ਇੱਥੇ ਹੀ ਰੁਕ ਜਾ ਹੋਰ ਵੀ ਕਈ ਕੰਮ ਕਰਨ ਵਾਲੇ ਨੇ ਅਜੇ ਮੈਂ ਹੋਰ ਬਹੁਤ ਪੁਲ ਬਣਾਉਣੇ ਨੇ ਮੈਨੂੰ ਜਾਣਾ ਪਵੇਗਾ ਮੁੰਡੇ ਦੀ ਮੁਸਕਰਾਹਟ ਕੁਝ ਰਹੱਸਮਈ ਸੀ ਦੋਸਤੀਆਂ ਉਹ ਰਿਸ਼ਤੇ ਨੇ ਜਿਹੜੇ ਉਮਰ ਨਾਲ ਕਿਸੇ ਪੁਰਾਣੇ ਬੋਰਡ ਵਾਂਗ ਹੋਰ ਵੀ ਸੋਹਣੇ ਹੁੰਦੇ ਜਾਂਦੇ ਨੇ ਫਕੀਰ ਨੇ ਕਹਾਣੀ ਖਤਮ ਕਰਦਿਆ ਕਿਆ ਪਿੰਡ ਦੇ ਯਾਰਾ ਦੋਸਤਾਂ ਨੂੰ ਯਾਦ ਕਰਦਿਆਂ ਕੇਸਰ ਦੇ ਚਿਹਰੇ ਤੇ ਸਕੂਨ ਭਰੀ ਮੁਸਕਰਾਹਟ ਸੀ ਕਿਹੜੀ ਗੱਲ ਲੁਕੀ ਸੀ ਇਨਾਂ ਯਾਰਾਂ ਤੋਂ ਭਾਵੇਂ ਚੰਗੀ ਤੇ ਭਾਵੇਂ ਮਾੜੀ ਬਚਪਨ ਦੀਆਂ ਸ਼ਰਾਰਤਾਂ ਹੁਣ ਜ਼ਿੰਦਗੀ ਦੀਆਂ ਯਾਦਾਂ ਦਾ ਸਰਮਾਇਆ ਬਣ ਗਈਆਂ ਸਨ ਪਿੱਠੂ ਕੈਂਮ ਤੇ ਬਾਂਦਰ ਕਿਲਾ ਖੇਡਦੇ ਸੀ ਕਿਆਂ ਪਿੱਠਾਂ ਅਜੇ ਵੀ ਠੰਡੀਆਂ ਨਹੀਂ ਸਨ ਹੋਈਆਂ ਕਈ ਪਹਿਲੇ ਪਹਿਲੇ ਤਹਿਰ ਦੀ ਦੁਆ ਵਰਗੇ ਕਈ ਚਿੜੀ ਵਾਲੀ ਨਿੰਮ ਦੀ ਦਵਾਈ ਵਰਗੇ ਜਿਹੜੇ ਦਿਲਾਂ ਵਾਲੇ ਜ਼ਖਮਾਂ ਨੂੰ ਠੀਕ ਕਰਦੇ ਸੋਹਣੇ ਯਾਰ ਮੇਰੇ ਪੁਰੇ ਦੀ ਹਵਾ ਵਰਗੇ ਕੇਸਰ ਦੀ ਯਾਦ ਚ ਬਚਪਨ ਘੁੰਮਣ ਲੱਗਾ ਪਿੰਡ ਚ ਅਖੰਡ ਪਾਠ ਵਾਲੇ ਦਿਨਾਂ ਚ ਰੋਲ ਪਾਈ ਵਾਲੇ ਭਾਈ ਜੀ ਦੇ ਮੰਜੇ ਮੁੱਢ ਨਿਸ਼ਾਨੀ ਲਈ ਰੱਖੀ ਡਾਂਗ ਦੂਸਰੇ ਭਾਈ ਸਾਹਿਬ ਦੇ ਮੰਜੇ ਨਾਲ ਰੱਖਣੀ ਵੀ ਯਾਦ ਆ ਗਈ ਤੇ ਉਸੇ ਡਾਂਗ ਨਾਲ ਦੂਸਰੇ ਦਿਨ ਪਈ ਗੁੱਟ ਵੀ ਰਾਤੀ ਰਾਦੀਆਂ ਚੋਰੀ ਤੋੜੀਆਂ ਕੱਚੀਆਂ ਆਂਬੀਆਂ ਖਾ ਕੇ ਅਗਲੇ ਸਾਰੇ ਦਿਨ ਦੰਦ ਖੱਟੇ ਰਹਿਣ ਵੀ ਯਾਦ ਆ ਗਏ ਜਦੋਂ ਕਿਸੇ ਨੇ ਊਲਾਮਾ ਲੈ ਕੇ ਆਉਣਾ ਤਾਂ ਬੇਬੇ ਨੇ ਕੇਸਰ ਦੇ ਵਗਾਂਵੀ ਜੁੱਤੀ ਮਾਰਨੀ ਪਰ ਉਹ ਜੁੱਤੀ ਕਦੇ ਕੇਸਰ ਦੇ ਲੱਗੀ ਨਹੀਂ ਸੀ ਬੇਬੇ ਦਾ ਨਿਸ਼ਾਨਾ ਇੰਨਾ ਮਾੜਾ ਵੀ ਨਹੀਂ ਹੋਣਾ ਸੋਚ ਕੇ ਕੇਸਰ ਦੀ ਅੱਖਾਂ ਨਾਮ ਹੋ ਗਈਆਂ ਬੇਬੇ ਨੇ ਉਸ ਨੂੰ ਸਿਰਫ ਇੱਕ ਵਾਰ ਕੁੱਟਿਆ ਸੀ ਤੇ ਉਹ ਘੁੱਟ ਅੱਜ ਵੀ ਉਸ ਨੂੰ ਇੰਜ ਯਾਦ ਸੀ ਜਿਵੇਂ ਕੱਲ ਦੀ ਹੋਵੇ ਉਸ ਨੂੰ ਅੱਜ ਫਿਰ ਉਹ ਦਿਨ ਯਾਦ ਆ ਗਿਆ ਪਿੰਡ ਦੀ ਫਿਰਨੀ ਤੇ ਗਹਿਮਾ ਗੈਮੀ ਸੀ ਬੋਰਡ ਵਾਲੇ ਖੁੱਲੇ ਪੇੜ ਵਿੱਚ ਗੱਡੀਆਂ ਵਾਲਿਆਂ ਦਾ ਕਬੀਲਾ ਹਰ ਸਾਲ ਦੀ ਤਰ੍ਹਾਂ ਕੁਝ ਦਿਨਾਂ ਲਈ ਆਣ ਲੁਕਿਆ ਸੀ ਅੱਧੇ ਕੁ ਦਿਨ ਚੀ ਬਾਂਸਾਂ ਦੀਆਂ ਛਿੱਟੀਆਂ ਜੋੜ ਕੇ ਲਾਏ ਛੋਟੇ-ਛੋਟੇ ਤੰਬੂਆਂ ਨਾਲ ਪਿੰਡ ਦਾ ਵਿਹੜਾ ਭਰ ਗਿਆ ਸਾਰੇ ਪਿੰਡ ਨੂੰ ਚਾਰ ਜਾ ਚੜਿਆ ਜਿਵੇਂ ਕਿ ਪਿੰਡ 'ਚ ਕੋਈ ਵਿਆਹ ਧਰਿਆ ਹੋਵੇ ਸ਼ਿੰਗਾਰੀਆਂ ਵਾਂਗ ਗੱਡੀਆਂ ਦੇ ਬਲਦਾਂ ਨੇ ਪਿੰਡ ਨੂੰ ਰੰਗੀਨ ਬਣਾ ਦਿੱਤਾ ਸੀ ਗੱਡੀਆਂ ਵਾਲਿਆਂ ਦੀਆਂ ਸਾੰਮਲੇ ਰੰਗ ਨੇ ਕੁੜੀਆਂ ਹੂਰਾਂ ਲੱਗ ਰਹੀਆਂ ਸਨ ਲੰਮੇ ਰੰਗੀਨ ਪਰਾਂ ਦੇ ਤੰਗ ਗੁੜਤੀਆਂ ਖੁੱਲੇ ਘੇਰੇ ਵਾਲੇ ਉੱਚੇ ਕਗਰੇ ਠੋਡੀਆਂ ਤੇ ਖੁਨੇ ਤੇਲ ਨੱਕ ਵਿੱਚ ਨਥਲੀਆਂ ਅਤੇ ਪੈਰੀ ਤਿੱਖੀ ਨੋਕ ਵਾਲੀਆਂ ਜੁੱਤੀਆਂ ਪਾਈ ਉਹ ਹਸੂ ਹਸੂ ਕਰਦੀਆਂ ਲਗਾਤਾਰ ਗੱਲਾਂ ਕਰ ਰਹੀਆਂ ਲੰਮੇ ਕੁੜਤੇ ਤੇ ਚਾਦਰੇ ਲਾਈ ਕੰਨਾਂ ਵਿੱਚ ਨੱਤੀਆਂ ਪਾਈ ਗੱਡੀਆਂ ਵਾਲੇ ਮਰਦ ਹੱਥ ਵਿੱਚ ਛੋਟੇ ਛੋਟੇ ਹੁੱਕੇ ਫੜੀ ਬੇਪਰਵਾ ਘੁੰਮ ਰਹੇ ਸਨ ਪੱਠੀਆਂ ਤਪਾ ਕੇ ਉਹਨਾਂ ਨੇ ਚਮਟੇ ਕੂਕਣੇ ਤੇ ਖੁਰਚਣੇ ਬਣਾਉਣੇ ਸ਼ੁਰੂ ਕਰ ਦਿੱਤੇ ਖੇਤੀ ਦੇ ਸੰਦਾ ਦੀ ਮੁਰੰਮਤ ਵੀ ਸ਼ੁਰੂ ਹੋ ਗਈ ਗੱਡੀਆਂ ਵਾਲੀਆਂ ਕੁੜੀਆਂ ਨੇ ਪਿੰਡ ਦੀਆਂ ਗਲੀਆਂ 'ਚ ਹੋਕੇ ਦੇ ਦੇ ਕੇ ਚਿਮਟੇ, ਭੂਕਣੇ ਤੇ ਖੁਰਚਨੇ ਵੇਚਨੇ ਸ਼ੁਰੂ ਕਰ ਦਿੱਤੇ। ਦਾਣਿਆਂ ਦੀ ਝੋਲੀ ਜਾਂ ਪੱਠੀਆਂ ਦੀ ਟੋਕਰੀ ਦੇ ਕੇ ਲੋਕੀ ਆਪਣੀਆਂ ਲੋੜਾਂ ਅਨੁਸਾਰ ਉਹਨਾਂ ਤੋਂ ਕੰਮ ਕਰਾਉਣ ਲੱਗੇ। ਕੇਸਰ ਨੂੰ ਇਹ ਖੁਸ਼ਮਿਜ਼ਾਜ਼ ਲੋਕ ਬੜੇ ਚੰਗੇ ਲੱਗਦੇ ਸਨ। ਉਹ ਜਾ ਕੇ ਪੱਠੀ ਤੇ ਕੰਮ ਕਰ ਰਹੇ ਇੱਕ ਬਜ਼ੁਰਗ ਕੋਲ ਬੈਠ ਗਿਆ। ਤੁਸੀਂ ਹਰ ਸਾਲ ਕਿੱਥੋਂ ਆਉਂਦੇ ਹੋ? ਕੇਸਰ ਨੇ ਉਸਨੂੰ ਪੁੱਛਿਆ। ਹਮ ਟਹਿਰੇ ਮਹਾਰਾਣਾ ਪ੍ਰਤਾਪ ਦੇ ਕੁਲ ਸੇ। ਜਦ ਅਕਬਰ ਸੇ ਮਾਰੇ ਮਹਾਰਾਣਾ ਹਾਰ ਗਏ ਤੋ ਮਾਰੇ ਵਡੇਰਿਆ ਨੇ ਚਤੋੜ ਛੋੜ ਦਿਆ ਔਰ ਕਸਮ ਖਾਈ ਕਿ ਜਬ ਰਾਜ ਜੀਤenge ਤਬੇ ਲੋਟenge ਸੋ ਛੋਰੇ ਤਬ ਸੇ ਬੰਜਾਰੇ ਬਣੇ ਘੂਮ ਰਹੇ ਬਜ਼ੁਰਗ ਨੇ ਕੇਸਰ ਨੂੰ ਦੱਸ ਦਿਆਂ ਆਪਣਾ ਕੰਮ ਵੀ ਜਾਰੀ ਰੱਖਿਆ ਗੱਲਾਂ-ਗੱਲਾਂ ਚ ਪਤਾ ਹੀ ਨਹੀਂ ਲੱਗਿਆ ਕਦੋਂ ਰਾਤ ਪੈ ਗਈ ਘਰ ਘਰ ਕੇਸਰ ਨੂੰ ਲੱਭਦੀ ਬੇਬੇ ਦਾ ਬੁਰਾ ਹਾਲ ਸੀ ਜਦੋਂ ਉਸਨੇ ਕੇਸਰ ਨੂੰ ਗੱਡੀਆਂ ਵਾਲਿਆਂ ਕੋਲ ਬੈਠੇ ਦੇਖਿਆ ਤਾ ਉਸਦੇ ਸਾਹ ਚ ਸਾਂ ਆਇਆ ਬੇਬੇ ਨੇ ਉਸ ਨੂੰ ਬਾਹੋਂ ਫੜ ਕੇ ਘਰ ਨੂੰ ਤੋਰ ਲਿਆ ਰਸਤੇ ਵਿੱਚ ਬੇਬੇ ਕੇਸਰ ਨੂੰ ਕੁੱਟਦੀ ਵੀ ਜਾ ਰਹੀ ਸੀ ਤੇ ਨਾਲ ਰੋਈ ਵੀ ਜਾ ਰਹੀ ਸੀ ਉਸ ਦਿਨ ਤੋਂ ਬਾਅਦ ਕੇਸਰ ਕਦੇ ਵੀ ਬੇਬੇ ਨੂੰ ਬਿਨਾਂ ਦੱਸਿਆ ਘਰੋਂ ਬਾਹਰ ਨਹੀਂ ਸੀ ਗਿਆ ਤੇ ਹੁਣ ਬਿਨਾਂ ਦੱਸਿਆ ਫਕੀਰ ਦੇ ਨਾਲ ਆਇਆ ਉਸ ਨੂੰ ਕਈ ਦਿਨ ਹੋ ਗਏ ਸਨ ਪਤਾ ਨਹੀਂ ਬੇਬੇ ਦਾ ਕੀ ਹਾਲ ਹੋਣਾ ਸੋਚ ਕੇ ਕੇਸਰ ਰੋਣ ਹੱਕਾ ਹੋ ਗਿਆ ਧੰਨਵਾਦ